ਉਮਰ ਦੱਸ ਕੱਦ ਦਾ ਗਾਨੀ ਤੁਹਾਨੂੰ ਪਤਾ ਇਹਨਾਂ ਨਿਆਣੇ ਮਰਦੇ ਆ ਤੇਰੀਆਂ ਤੁਹਾਨੂੰ ਨਾ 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 ਜੇ ਤੁਹਾਨੂੰ ਪਤਾ ਹੈ ਇਹ ਚੀਜ਼ਾਂ ਨਿਆਣੇ ਮਰਦੇ ਆ ਤੇ ਤੁਸੀਂ ਆ ਦੇਖੋ ਭਾਈ ਇੱਕ ਮਿੰਟ ਇੱਕ ਮਿੰਟ ਪਹਿਲੇ ਮੇਰੀ ਗੱਲ ਸੁਣੋ ਗੱਲ ਤੋਂ ਗੰਦੀ ਕਰਦਾ ਭਾਈ ਆ ਯਾਰ ਗੱਲ ਤੇ ਹੀ ਆ ਇਹ ਕੀ ਆ ਇਹ ਗਲਤ ਗੱਲਾਂ ਪਤਾ ਨਾ ਇਹ ਇਹਦਾ ਕਿੰਨਾ ਨੁਕਸਾਨ ਆ ਜੀ ਮੈਂ ਤਾਂ ਮੈਂ ਗੱਲ ਨਹੀਂ ਕਰਦਾ ਹੈ ਤੇ ਗਾ ਨਹੀਂ ਦਾ। ਉਹ ਨਹੀਂ ਗਾ ਤੋਂ ਕਰਨ ਦੀ ਲੋੜ ਨਹੀਂ। ਹੁਣ ਨਿੱਕੇ ਨਿੱਕੇ ਬੱਚੇ ਤੁਹਾਡੇ ਕੋ ਆ ਕੇ ਮੰਗਦੇ ਆ ਨਾ। ਮੇਰੀ ਗੱਲ ਸੁਣੋ। ਉਹ ਚੀਜ਼ ਤੁਹਾਡੇ ਕੋ ਨਹੀਂ ਹੈਗੀ ਗੱਲ ਇੱਕ ਲੱਗ ਚੀਜ਼ ਆ। ਇਹਦੇ ਨਾਲ ਕਿੰਨੇ ਬੱਚੇ ਮਰਦੇ ਆ। ਭਾਜੀ ਮੈਂ ਪੈਰੀ ਹੱਥ ਲਾਉਣਾ ਤੁਹਾਡੇ ਪੈਰੀ ਹੱਥ ਪੈਰੀ ਹੱਥ ਲਾਉਣਾ ਨਹੀਂ। ਤੇ ਦਾਹ ਵਾਸਤੇ ਜੇ ਮੈਂ ਨਾ ਕੰਮ ਕਰੂੰਗਾ। ਉਹ ਨਹੀਂ ਨਹੀਂ ਪੈਰੀ ਹੱਥ ਲਾਉਣਾ ਇਦਾਂ ਥੋੜੀ ਹੁੰਦੀ ਆ। ਅੱਜ ਤੁਹਾਨੂੰ ਅਸੀਂ ਛੱਡ ਦਾਂਗੇ। ਠੀਕ ਆ। ਕੱਲ ਨੂੰ ਹੋਰ ਕਿੰਨੇ ਨਿਆਣੇ ਮਰਦੇ ਆ। ਉਹ ਭਾਜੀ ਯਾਰ ਮੈਂ ਤਾਂ ਭਾਜੀ ਉਹ ਮੈਂ ਤਾਂ ਮੈਂ ਤਾਂ ਨਹੀਂ ਕਰਨੀ। ਆ ਲਵਾ ਵਿੱਚ ਪਾ। ਰਫਾਫਾਤੀ ਮੈਂ ਤਾਂ ਯਾਰ ਮੈਂ ਤਾਂ ਦੀ ਗੱਲ ਨਹੀਂ ਭਰਾ ਮੇਰਾ ਸੌਰੀ ਇਸ ਚੀਜ਼ ਵਿੱਚ ਕੋਈ ਲਿਆਦ ਨਹੀਂ ਭਾਈ ਮੈਂ ਮੰਨਦਾ ਮੈਂ ਗਾਂ ਵਾਸਤੇ ਇੱਕ ਮਿੰਟ ਇੱਕ ਬਾਰਨਿੰਗ ਤਾਂ ਬੰਦੀ ਭਾਈ ਫਿਰ ਉਹ ਬਾਰਨਿੰਗ ਬੰਦੀ ਯਾਰ ਬਾਰਨਿੰਗ ਦੀ ਗੱਲ ਨਹੀਂ ਇੱਕ ਮਿੰਟ ਭਾਈ ਇੱਕ ਬਾਰਨਿੰਗ ਬੰਦੀ ਹੈ ਨਾ ਭਾਈ ਜੇ ਮੈਂ ਗਾਂ ਵਾਸਤੇ ਭਾਈ ਬਾਰਨਿੰਗ ਤਾਂ ਤੁਹਾਨੂੰ ਤਾਂ ਦੇਂਗੇ ਜੇ ਕੰਮ ਮੜਾ ਮੋਟਾ ਹੋਵੇ ਹੁਣ ਤੇ ਤੇਰੇ ਕੋਲ ਪੇਟੀਆਂ ਨੇ ਪੇਟੀਆਂ ਤੇਰੇ ਕੋਲ ਪਈਆਂ ਸੌਣ ਲੱਗੇ ਜਿਵੇਂ ਤੇ ਹੋਵੇ ਉਹ ਯਾਰ ਆ 4 ਪੀਸ ਤਾਂ ਮੈਂ ਤਾਂ ਤੋ ਹਣ ਮੰਗਾਏ ਆ 4 ਪੀਸ ਮੰਗਾਏ ਆ ਭਾਈ ਮੈਂ 4 ਪੀਸ ਭਾਜੀ ਮੈਂ ਦਿਨ ਲਿਆ ਕੇ ਦਿਨਾਗਾ ਤੁਹਾਨੂੰ ਜਰਤ ਆ ਤੇ ਇੱਕ ਦੋ ਇਧਰਲੇ ਪਾਸੇ ਨਾ ਦੇ ਤੈ ਕੌਮ ਕਰ ਪਿਆ ਤਿੰਨ ਆ ਗੱਟੂ ਆ ਠੀਕ ਹੈ ਲਵਾਵਾ ਦੇਖ ਇੱਕ ਸੈਕਿੰਡ ਲਾ ਕੋ ਨਾ ਇਹ ਮੈਂ ਤੇ ਆ ਭਾਈ ਯਾਰ ਨਾ ਕਰ ਯਾਰ ਨਾ ਨਾ ਇਹ ਤੁਸੀਂ ਲੈ ਕੇ ਕਿਤੋਂ ਆਂ ਹੈ ਸੱਚ ਦੱਸ ਦੇ ਤੈਨੂੰ ਕੁਝ ਨਹੀਂ ਕਹਿੰਦੇ ਸੱਚ ਬੋਲੋ ਭਾਈ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ ਹਾਂ ਸੌਂ ਮੈਂ ਭਾਈ ਆਨਲਾਈਨ ਮੰਗਾਉਂਦਾ ਸੀਗਾ ਕਰਨਾਲ ਤੋਂ ਹਾਂ ਤੇ ਉਹ ਬੰਦਾ ਹੁਣ ਫੋਨ ਨਹੀਂ ਚੱਕਦਾ ਤੁਹਾਨੂੰ ਮੈਂ ਦੱਸਿਆ ਹੀ ਆ ਨਾ ਮੈਂ ਆ ਗਾਂਦ ਦੁਕਾਨਾ ਤੋਂ ਮੈਂ ਵੀ ਲਿਆਉਣਾ ਉਦਾਂ ਦੁਕਾਨ ਕੋਈ ਦੱਸ ਕੇ ਤੋ ਲੈਣਾ ਪਤਨੋ ਨਹੀਂ ਕੁਝ ਕਹਿੰਦੇ ਭਾਈ ਯਕੀਨ ਕਰ ਤੇਨਾ ਵਾਦਾ ਸਾਡਾ ਤੈਨੂੰ ਅਸੀਂ ਕੁਝ ਨਹੀਂ ਕਹਦੇ ਤੇ ਪਰਚਾ ਨਹੀਂ ਹੋਣ ਦਵਾਗੇ ਹੋਰ ਦੱਸ ਸੱਚ ਦੱਸ ਕੇ ਤੋ ਲੈ ਕੇ ਆਉਣਾ ਤੇ ਕਿੰਨੇ ਗੱਟੂ ਤੇਰੇ ਕੋਲ ਹੋਰ ਪਏ ਆ ਭਾਈ ਮੇਰੇ ਤੋਂ ਕੱਤ ਨਹੀਂ ਗੱਲ ਆ ਮੈਂ ਹੁਣੇ ਲੈ ਕੇ ਆਂਦੇ ਜਾ ਮੇਰੇ ਤੋਂ ਗੱਟੂ ਹੈ ਨਹੀਂਗੇ ਤੁਸੀਂ ਨਾ ਤੁਸੀਂ ਯਕੀਨ ਕਰੋ ਤੋ ਲੈ ਕੇ ਆਂਦੇ ਚੱਲ ਇਹ ਦੱਸ ਕੇ ਤੋ ਲੈ ਕੇ ਆਂਦੇ ਮੈਂ ਕਿਹਾ ਤੂੰ ਦੱਸ ਦੇ ਨਹੀਂ ਨਹੀਂ ਯਾਰ ਐਦਾਂ ਨਹੀਂ ਇੱਕ ਮਿੰਟ ਤੂੰ ਸੱਚਾਈ ਦੱਸ ਆਪਾਂ ਤੈਨੂੰ ਕੁਝ ਨਹੀਂ ਕਹਿੰਦੇ ਭਾਜੀ ਸੱਚਾਈ ਦੱਸਦਾ ਮੈਂ ਐਦਾਂ ਨਹੀਂ ਗਲਤ ਕੰਮ ਨਹੀਂ ਭਾਜੀ ਗਲਤ ਕੰਮ ਗਲਤ ਕੰਮ ਦੇ ਵਿੱਚ ਆਪਾਂ ਬਖਸ਼ਾਂਗੇ ਨਹੀਂ ਤੂੰ ਯਕੀਨ ਕਰ ਉਹ ਭਾਜੀ ਐਦਾਂ ਹੀ ਆਨਲਾਈਨ ਮੰਗਾ ਲਈਦੇ ਆ ਯਾਰ ਭਾਜੀ ਯਾਰ ਆਹ ਤਾਂ ਮੇਰੇ ਕੋਲ ਫੋਨ ਅਸੀਂ ਬਰਾਵਾ ਤੇ ਕੀਤੇ ਹਾਂਜੀ ਭਾਈ ਆਹੀ ਹੈ ਯਾਰ 20000 ਤੁਸੀਂ ਅਸੀਂ ਲੈ ਕੇ ਨਹੀਂ ਚੱਲੇ ਹਾਂਜੀ ਠੀਕ ਹੈ ਤੇਰੇ ਤੇਰਾ ਸਾਮਾਨ ਤੇਰੇ ਕੋਲੇ ਹੀ ਆ ਹਾਂਜੀ ਠੀਕ ਹੈ ਆ ਸਾਰੇ ਚਾਈਨਸ ਠੀਕ ਹੈ ਜਿਹਦੇ ਨਾਲ ਨਿਆਣੇ ਮਰਦੇ ਆ ਹੁਣ ਥੋੜੇ ਜਣ ਪਹਿਲਾਂ ਇੱਕ ਕੁੜੀ ਦਾ ਸਾਰਾ ਹਿੱਸਾ ਵੱਡੋ ਗਿਆ ਦੇਖਿਆ ਭਾਜੀ ਇੱਕ ਮਿੰਟ ਗੱਲ ਤਾਂ ਸੁਣੋ ਹਾਂਜੀ ਹਾਂਜੀ ਚਲ ਸੁਣ ਦਿੰਦਾ ਹਾਂ ਸੰਦੇਪ ਇੱਕ ਮਿੰਟ ਸਾਡਾ ਤਾਂ ਕੰਮ ਹੀ ਛੋਟਾ ਆ ਦੇਖੋ ਇੰਨੀ ਤਾਂ ਡੇਢ ਔਰ ਵੇਜਾਨਾ ਹੈ ਠੀਕ ਆ ਜਿਹੜਾ ਹੁਣ ਨਿਕਾਜਾ ਮੁੰਡਾ ਆਸੀ ਇਹਨੇ ਚਾਈਨਾ ਡੋਰ ਮੰਗੀ ਢਾਗੇ ਵਾਲੀ ਕੋਈ ਮੰਗਦਾ ਨਹੀਂ ਇੱਕ ਮਿੰਟ ਪਹਿਲਾਂ ਮੈਂ ਤਾਂ ਮੰਗੀ ਮੈਂ ਤਾਂ ਨਹੀਂ ਸੀ ਕਿ ਮੈਂ ਦਿੱਤੀ ਨਹੀਂ ਸੀ ਕਿ ਦਿੱਤੀ ਹੈ ਨਾ ਉਹ ਪੈਸੇ ਲੈ ਕੇ ਚਲ ਗਿਆ ਬਿਲਕੁਲ ਹੈ ਨਾ ਬਿਲਕੁਲ ਜਦੋਂ ਮੈਂ ਤਾਂ ਕੋਈ ਇੰਨੀ ਹੈ ਹੀ ਨਹੀਂ ਮੇਰੇ ਕੋਲ ਇੰਨੇ ਹੈ ਨਹੀਂ ਨਹੀਂ ਉਹ ਇਹਦੇ ਵਿੱਚ ਕੀ ਕੀ ਨਾਲ ਲੈਂਦਾ ਸੀ ਉਹਦਾ 골ਡ ਮੋਲੋ 골ਡ ਹਾਂ ਠੀਕ ਹੈ ਤੁਹਾਡੇ ਦਾ 골ਡ ਯਾਰ ਉਹ ਬੱਚਾ ਇਹੀ ਮੰਗਦਾ ਸੀ ਤੇਰੇ ਕੋਲ ਨਹੀਂ ਨਹੀਂ ਉਹ ਫਾਈਟਰ ਮੰਗਦਾ ਹੀ ਭਾਈ ਚਲੋ